ਸੂਰਤ Punjab ਵਿੱਚ ਆਪ ਦਾ ਸਵਾਗਤ ਹੈ। ਅੱਜ ਓਲਿਵ ਗਾਰਡਨ ਜੰਡਿਆਲਾ ਗੁਰੂ ਵਿਖੇ ਸੱਪਲਟੇਕ ਕੰਪਨੀ ਵੱਲੋਂ ਕਿਸਾਨ ਮੇਲਾ ਕਰਵਾਇਆ ਗਿਆ, ਜਿਸ ਵਿੱਚ ਜੰਡਿਆਲਾ ਗੁਰੂ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨਾਂ ਨੂੰ ਖੇਤੀਬਾੜੀ ਅਫਸਰਾਂ ਨੇ ਦੱਸਿਆ ਕਿ ਉਹ ਕਿਸ ਤਰ੍ਹਾਂ ਖਾਦਾਂ ਦੀ ਸਹੀ ਵਰਤੋਂ ਕਰਕੇ ਵੱਧ ਝਾੜ ਲੈ ਸਕਦੇ ਹਨ।
ਉਹਦੇ ਵਿੱਚ ਕੁਝ ਚਿਰ ਨਹੀਂ ਰਹਿਣਾ ਰਹਿਣਾ। ਤੇ ਕੁਝ ਜ਼ਹਿਰਾਂ ਐਸੀਆਂ ਨੇ ਜਿਹੜੀਆਂ ਆਪਾਂ ਸਪਰੇਅ ਕਰਕੇ ਹਟਦੇ ਆ ਤੇ ਉਹ ਘੱਟ ਦਿਨ ਅਸਰ ਰੱਖਦੀਆਂ, ਤੇ ਕੁਝ ਇਹੋ ਜਿਹੀਆਂ ਹੈਗੀਆਂ ਲੰਬਾ ਸਮਾਂ ਅਸਰ ਰੱਖਦੀਆਂ, ਤੇ ਕੁਝ ਇਦਾਂ ਦੀਆਂ ਨੇ ਜਿਨ੍ਹਾਂ ਦਾ ਅਸਰ ਕਈ ਕਈ ਸਾਲ, ਬੰਦੇ ਦੀ ਉਮਰ ਨਾਲੋਂ ਵੀ ਵੱਧ ਲੰਬਾ ਸਮਾਂ ਉਹ ਜ਼ਹਿਰ ਦਾ ਅਸਰ ਜਿਹੜਾ ਵਾ ਉਹ ਰਹਿੰਦਾ।
ਮੈਂ ਜੀ ਸੁਰਜੀਤ ਸਿੰਘ ਕੰਗ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਅਤੇ ਪ੍ਰਧਾਨ ਰਾਈਸ ਮਿਲਰ ਐਸੋਸੀਏਸ਼ਨ ਜੰਡਿਆਲਾ ਗੁਰੂ। ਜਿਹੜਾ ਅੱਜ ਦਾ ਇੱਥੇ ਸਾਡਾ ਇੱਕ ਕਿਸਾਨ ਮੇਲਾ ਸਮਝ ਲਓ ਲਾਇਆ ਗਿਆ, ਇਹ 'ਚ ਕਿਸਾਨਾਂ ਨੂੰ ਇਹੋ ਦੱਸਿਆ ਗਿਆ ਕਿ ਜੋ ਬਾਸਮਤੀ ਦੀ ਫਸਲ ਐਕਸਪੋਰਟ ਹੁੰਦੀ ਹੈ ਜਾਂ ਹੋਰ ਵੀ ਜਿਹੜੀਆਂ ਫਸਲਾਂ ਕੋਈ ਹੈਗੀਆਂ ਸਾਡੀਆਂ, ਉਹਨਾਂ ਨੂੰ ਜਿਹੜੀਆਂ ਕੋਈ ਕੀੜੇ ਮਾਰ ਦਵਾਈਆਂ, ਪੈਸਟੀਸਾਈਡ ਦਵਾਈਆਂ ਪਾਈਆਂ ਜਾਂਦੀਆਂ ਵਾ, ਉਹ ਉਹੋ ਹੀ ਦਵਾਈਆਂ ਪਾਈਆਂ ਜਾਣ ਕਿ ਜਿਹੜੀਆਂ ਸਾਡੇ ਮਾਪਦੰਡ ਦੇ ਵਿੱਚ ਆਉਂਦੀਆਂ, ਤੇ ਬਾਕੀ ਜਿਹੜੀਆਂ ਦਵਾਈਆਂ ਆਪਾਂ ਐਵੇਂ ਇੱਕ ਦੂਜੇ ਵੱਲ ਵੇਖ ਕੇ ਪਾਈ ਜਾਂਦੇ ਆ, ਉਹ ਦਵਾਈਆਂ ਨਾ ਪਾਈਆਂ ਜਾਣ, ਤਾਂ ਕਿ ਸਾਡੀ ਜਿਹੜੀ ਫਸਲ ਹੈ ਇਹ ਐਕਸਪੋਰਟ ਹੋਣੀ ਹੈ ਜਿਹੜੀ ਬਾਸਮਤੀ ਹੈ, ਤੇ ਇਹ ਵਧੀਆ ਤਰੀਕੇ ਨਾਲ ਜਿਹੜੀ ਐਕਸਪੋਰਟ ਹੋ ਸਕੇ। ਤੇ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਜੋ ਤੁਹਾਡਾ ਚੈਨਲ ਆਪਣਾ ਹੈ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ ਹੋ। ਤੇ ਮੈਂ ਇਹ ਵੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਮੰਡੀ ਵਿੱਚ ਫਸਲ ਜਿਹੜੀ ਆ ਬਿਲਕੁਲ ਸੁਕਾ ਕੇ ਲਿਆਂਦੀ ਜਾਵੇ, ਚੰਗੀ ਤਰ੍ਹਾਂ ਪਕਾ ਕੇ ਲਿਆਂਦੀ ਜਾਵੇ, ਕਿਉਂਕਿ ਇਹ ਚੀਜ਼ਾਂ ਹੁਣ ਐਕਸਪੋਰਟ ਹੁੰਦੀਆਂ ਹੈ ਤੇ ਐਕਸਪੋਰਟ ਜਿਹੜੀਆਂ ਚੀਜ਼ਾਂ ਹੁੰਦੀਆਂ ਜਾਂ ਜਿਹੜੀਆਂ ਚੀਜ਼ਾਂ ਬਾਹਰ ਜਾਂਦੀਆਂ ਹੈ ਤੇ ਉਹ ਚੰਗੀ ਕੁਆਲਿਟੀ ਦੀਆਂ ਜਾਂਦੀਆਂ, ਤੇ ਚੰਗੀ ਕੁਆਲਿਟੀ ਬਣਾ ਕੇ ਆਪਾਂ ਜਿਹੜਾ ਵਾ ਬਾਹਰਲੇ ਦੇਸ਼ਾਂ ਨੂੰ ਘਲਾਈ ਜਾਵੇ।
ਸਰ, ਅੱਜ ਦੀ ਜਿਹੜੀ ਮੀਟਿੰਗ, ਇਹਦੇ ਵਿੱਚ ਕੀ ਜਾਣਕਾਰੀ ਪ੍ਰਾਪਤ ਕੀਤੀ ਗਈ?
ਅੱਜ ਦੀ ਮੀਟਿੰਗ ਦੀ ਜਾਣਕਾਰੀ ਬਹੁਤ ਵਧੀਆ ਜੀ। ਅਸੀਂ ਤੇ ਅੱਗੇ ਵੀ ਜ਼ਿਮੀਂਦਾਰ ਵੀ ਆ ਤੇ ਖੁਦ ਤੇ ਜ਼ਿਮੀਂਦਾਰਾਂ ਨੂੰ ਸਮਝਾਉਂਦੇ ਵੀ ਆ ਵੀ ਅਸੀਂ ਜ਼ਹਿਰ ਆਪਣੇ ਵਾਸਤੇ ਤਿਆਰ ਕਰ ਰਹੇ ਆ ਤੇ ਡਾਕਟਰਾਂ ਨੂੰ ਪੈਸੇ ਹਸਪਤਾਲਾਂ 'ਚ ਦੇ ਰਹੇ ਆ। ਇਹਦੇ ਨਾਲੋਂ ਚੰਗਾ ਵੀ ਸਭ ਤੋਂ ਜ਼ਹਿਰਾਂ ਘੱਟ ਪਾਈਏ ਤੇ ਆਪਣਾ ਵੀ ਸਿਹਤ ਵੱਲ ਖਿਆਲ ਰੱਖੀਏ ਤੇ ਹੋਰ ਖਾਣ ਵਾਲਿਆਂ ਵਾਸਤੇ ਵੀ ਸਿਹਤ ਦਾ ਖਿਆਲ ਹੋਵੇ ਤੇ ਜਿਹੜੀ ਆਪਣੀ ਐਕਸਪੋਰਟ ਕੁਆਲਿਟੀ ਆ, ਇਹਦੇ ਵਿੱਚ ਸਾਨੂੰ ਵੇਚਣ 'ਚ ਦਿੱਕਤ ਨਾ ਕੋਈ ਆਵੇ ਤੇ ਜ਼ਹਿਰਾਂ ਤੋਂ ਰਹਿਤ ਜਿਹੜੀ ਬਾਸਮਤੀ ਰਾਈਸ ਆਵੇ ਤੇ ਸਾਰੇ ਜ਼ਹਿਰਾਂ ਤੋਂ ਬਚੀਏ।
ਸਿੰਘ, ਸਾਬਕਾ ਚੀਫ ਐਗਰੀਕਲਚਰ ਅਫਸਰ।
ਸਰ, ਅੱਜ ਜਿਹੜਾ ਮੇਲਾ ਕਰਵਾਇਆ, ਇਹਦੇ ਵਿੱਚ ਕੀ ਜਾਣਕਾਰੀ ਪ੍ਰਾਪਤ ਕਰ ਰਹੇ?
ਇਹਦੇ ਵਿੱਚ ਰਾਈਸ ਐਕਸਪੋਰਟਰ ਐਸੋਸੀਏਸ਼ਨ ਵੱਲੋਂ ਤੇ ਆੜ੍ਹਤੀ ਐਸੋਸੀਏਸ਼ਨ ਜੰਡਿਆਲਾ ਗੁਰੂ ਵੱਲੋਂ ਇਹ ਯਤਨ ਕੀਤਾ ਗਿਆ ਹੈ ਕਿ ਜੋ ਸਭ ਤੋਂ ਵਧੀਆ ਬਾਸਮਤੀ ਜਿਹੜੀ ਆ, ਉਹ ਸਾਡੇ ਇਲਾਕੇ ਦੇ ਵਿੱਚ ਪੈਦਾ ਹੁੰਦੀ ਆ, ਪਰ ਉਹਦੇ ਵਿੱਚ ਵੀ ਜੇ ਕਿਸਾਨ ਜਿਹੜੇ ਆ ਉਹ ਜ਼ਿਆਦਾ ਪੈਸਟੀਸਾਈਡ ਜਾਂ ਇਨਸੈਕਟੀਸਾਈਡ ਦੀ ਵਰਤੋਂ ਕਰਦੇ ਆ, ਉਹਦੇ ਵਿੱਚ ਰੈਜ਼ੀਡਿਊਲ ਇਫੈਕਟ ਜਿਹੜਾ ਆ ਜਾਂਦਾ ਤੇ ਉਹਦਾ ਐਕਸਪੋਰਟ ਦੇ ਉੱਤੇ ਫਰਕ ਪੈਂਦਾ। ਜ਼ਿਮੀਂਦਾਰਾਂ ਨੂੰ ਇਹ ਅਵੇਅਰ ਕਰਨ ਵਾਸਤੇ ਕਿ ਜਿਹੜੀਆਂ 10 ਤੋਂ 12 ਦਵਾਈਆਂ ਜਿਹੜੀਆਂ ਵਾ, ਉਹ ਮਹਿਕਮਾ ਖੇਤੀਬਾੜੀ ਵੱਲੋਂ ਬਾਸਮਤੀ ਦੀ ਫਸਲ ਦੇ ਉੱਤੇ ਸਪਰੇਅ ਕਰਨ ਤੋਂ ਜਿਹੜਾ ਵਾ ਮਨ੍ਹਾ ਕੀਤਾ ਗਿਆ, ਉਹ ਨਾ ਕੀਤੀਆਂ ਜਾਣ ਤੇ ਕੁਆਲਿਟੀ ਦੀ ਜਿਹੜੀ ਆ ਬਾਸਮਤੀ ਉਹ ਪੈਦਾ ਕੀਤੀ ਜਾਵੇ, ਤਾਂ ਜੋ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀ ਸਾਡੀ ਬਾਸਮਤੀ ਆ ਉਹਦੀ ਮੰਗ ਵੱਧ ਸਕੇ ਤੇ ਇਸ ਇਲਾਕੇ ਨੂੰ ਤੇ ਪੰਜਾਬ ਨੂੰ ਜਿਹੜਾ ਵਾ ਉਹ ਫੋਰਨ ਐਕਸਚੇਂਜ ਦਾ ਜਿਹੜਾ ਨਾ ਉਹ ਭੰਡਾਰ ਜਿਹੜਾ ਮਿਲ ਸਕੇ। ਇਸ ਕਰਕੇ ਅੱਜ ਦਾ ਜਿਹੜਾ ਯਤਨ ਕੀਤਾ ਗਿਆ।
ਮੇਲਾ, ਕਿਸਾਨ ਮੇਲਾ ਕਰਾਇਆ ਗਿਆ, ਇਹਦੇ ਵਿੱਚ ਕੀ ਜਾਣਕਾਰੀ ਦਿੱਤੀ ਗਈ ਕਿਸਾਨਾਂ ਨੂੰ?
ਇਹਦੇ ਵਿੱਚ ਕਿਸਾਨਾਂ ਨੂੰ ਇਹ ਬੜੇ ਚੰਗੇ ਤਰੀਕੇ ਨਾਲ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀਆਂ ਅਸੀਂ ਐਕਸੈਸ ਪੈਸਟੀਸਾਈਡ ਯੂਜ਼ ਕਰਕੇ ਆਪਣੀ ਫਸਲ, ਜਿਹੜੀ ਕਿ ਸਾਡਾ ਮੇਨ ਆਮਦਨ ਦਾ ਜ਼ਰੀਆ ਹੈ, ਉਹਨੂੰ ਖਰਾਬ ਕਰ ਰਹੇ ਹਾਂ ਔਰ ਇਹ ਬਾਹਰਲੇ ਮੁਲਕਾਂ ਦੇ ਵਿੱਚ ਜਾਣ ਵਿੱਚ ਨਾਕਾਮਯਾਬ ਹੋ ਰਹੀ ਹੈ, ਉਸ ਤੋਂ ਇਹਨਾਂ ਪੈਸਟੀਸਾਈਡ ਨੂੰ ਘਟਾ ਕੇ ਔਰ ਜਿਹੜੇ ਪੈਸਟੀਸਾਈਡ ਅੱਜ ਦੀ ਬਿਮਾਰੀ ਲਈ ਚਾਹੀਦੇ ਨੇ, ਉਹ ਯੂਜ਼ ਕਰਕੇ ਤੇ ਘੱਟ ਮਾਤਰਾ 'ਚ ਯੂਜ਼ ਕਰਕੇ ਇਹਨੂੰ ਐਕਸਪੋਰਟ ਕਰਨ ਦੇ ਕਾਬਲ ਬਣਾਇਆ ਜਾਏ, ਕਿਉਂਕਿ ਸਾਡਾ ਪੰਜਾਬ ਜਿਹੜਾ ਇਹ ਇੰਡਸਟਰੀਅਲ ਸਟੇਟ ਹੈ ਔਰ ਸਾਡੀ ਸਾਰੀ ਜਿਹੜੀ ਇਕੋਨੋਮੀ ਹੈ ਉਹ ਫਸਲ ਤੇ ਡਿਪੈਂਡ ਕਰਦੀ ਹੈ। ਸੋ ਸਾਨੂੰ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਨੂੰ ਛੱਡ ਕੇ ਸਹੀ ਕੁਆਲਿਟੀ ਦਾ ਝੋਨਾ ਤਿਆਰ ਕਰਨਾ ਚਾਹੀਦਾ, ਜਿਹਦੇ ਨਾਲ ਸਾਡੇ ਚਾਵਲ ਜਿਹੜੇ ਆ ਵੱਧ ਤੋਂ ਵੱਧ ਮਾਤਰਾ ਵਿੱਚ ਐਕਸਪੋਰਟ ਹੋ ਸਕਣ ਅਤੇ ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਭਾਅ ਮਿਲ ਸਕੇ।
ਅੱਜ ਸੁਪਰ ਟੈਕ ਵੱਲੋਂ ਅਨਿਲ ਵੀਰ ਸਿੰਘ ਜੀ ਹੋਣਾਂ ਵੱਲੋਂ ਇੱਕ ਕਿਸਾਨ ਮੇਲਾ ਇੱਥੇ ਰੱਖਿਆ ਗਿਆ, ਜਿਹਦੇ ਵਿੱਚ ਬਾਸਮਤੀ ਦੇ ਉੱਤੇ ਦਵਾਈਆਂ ਦਾ ਛਿੜਕਾਅ ਕਰਨ ਬਾਰੇ ਸੀਗਾ, ਜ਼ਿਮੀਂਦਾਰਾਂ ਨੂੰ ਸਮਝਾਉਣ ਬਾਰੇ, ਦੱਸਣ ਬਾਰੇ। ਉਹਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਕਿਸਾਨ ਜਿਹੜੇ 50-50, 100-100 ਕਿੱਲਾ ਜਿਨ੍ਹਾਂ ਨੇ ਬਾਸਮਤੀ ਲਾਈ ਆ, ਉਹ ਸ਼ਾਮਲ ਹੋਏ। ਇਹਦਾ ਸਾਰਾ ਸਿਹਰਾ ਜਿਹੜਾ ਉਹ ਅਨਿਲ ਵੀਰ ਸਿੰਘ ਹੋਣਾਂ ਨੂੰ ਜਾਂਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰਬੰਧ ਇੱਥੇ ਕੀਤਾ ਕਿਸਾਨਾਂ ਦੇ ਬੈਠਣ ਦਾ, ਏਸੀ ਤੱਕ ਜਿਹੜੇ ਆ ਉਹ ਸਰਵਿਸ ਦਿੱਤੀ। ਕਿਸਾਨ ਬੜੇ ਖੁਸ਼ ਨੇ ਕਿ ਉਹਨਾਂ ਨੂੰ ਅੱਜ ਪਹਿਲੀ ਵਾਰ ਇੰਨਾ ਵਧੀਆ ਮੌਕਾ ਮਿਲਿਆ ਕਿ ਉਹਨਾਂ ਨੂੰ ਸਾਰੀ ਜਿਹੜੀ ਸਹੀ ਜਾਣਕਾਰੀ ਆ, ਜਿਹੜੀ ਖੇਤੀ ਮਾਹਿਰ ਆ, ਜਿਨ੍ਹਾਂ ਦੇ ਵਿੱਚ ਡਿਪਟੀ ਡਾਇਰੈਕਟਰ ਆਏ ਨੇ ਸਾਡੇ ਕੁਲਦੀਪ ਸਿੰਘ ਹੋਣੀਂ, ਡਾਕਟਰ ਬੱਲ ਜੀ ਆਏ ਨੇ, ਸਾਬਕਾ ਚੀਫ ਐਗਰੀਕਲਚਰ ਅਫਸਰ, ਉਹਨਾਂ ਨੇ ਜਿਹੜੀ ਆ ਬੜੀ ਵਧੀਆ ਜਾਣਕਾਰੀ ਦਿੱਤੀ ਆ। ਇਹਦਾ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਵੱਡਾ ਲਾਭ ਮਿਲੂਗਾ। ਮੈਂ ਅਨਿਲ ਵੀਰ ਸਿੰਘ ਜੀ ਹੋਣਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਡਾ ਜੋ ਕਿਹਾ ਉਹ ਸਾਡੇ ਸਿਰ ਮੱਥੇ, ਅਸੀਂ ਜਿਹੜੀਆਂ ਦਵਾਈਆਂ ਦਾ ਸਪਰੇਅ ਜਿਹੜੀ ਆ ਛਿੜਕਾਅ ਨਹੀਂ ਕਰਾਂਗੇ, ਪਰ ਤੁਸੀਂ ਜਿਹੜਾ ਵਾ ਕੋਸ਼ਿਸ਼ ਕਰੋ ਵੀ ਸਾਡੀ ਜੰਡਿਆਲਾ ਮੰਡੀ ਦੇ ਵਿੱਚ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਆ ਖਰੀਦ ਕੀਤੀ ਜਾਵੇ, ਕਿਉਂਕਿ ਤੁਹਾਡੇ ਜਿਹੜੇ ਇੱਥੋਂ ਦੇ ਪਰਚੇਜਰ ਨੇ ਬਾਬਾ ਜੀ ਬੜੇ ਮਿਹਨਤੀ ਨੇ, ਬੜਾ ਅੱਛਾ ਉਹਨਾਂ ਕੋਲ ਪ੍ਰਬੰਧ ਆ, ਕਿਉਂਕਿ ਉਹ ਜੇ ਦਿਹਾੜੀ ਦੇ ਵਿੱਚ ਤੁਸੀਂ 50 ਗੱਡੀਆਂ ਕਹੋ ਵੀ ਭੇਜਣੀਆਂ ਤੇ 50 ਗੱਡੀਆਂ ਵੀ ਤੁਹਾਨੂੰ ਰੋਜ਼ਾਨਾ ਭੇਜ ਸਕਦੇ ਆ। ਇਸ ਕਰਕੇ ਤੁਸੀਂ ਦੂਜੀਆਂ ਮੰਡੀਆਂ ਵੱਲ ਘੱਟ ਧਿਆਨ ਦੇ ਕੇ ਵੱਧ ਤੋਂ ਵੱਧ ਜਿਹੜਾ ਜੰਡਿਆਲੇ ਮੰਡੀ ਦੇ ਵਿੱਚ ਬਿਨਾਂ ਸਪਰੇਆਂ ਤੋਂ, ਬਿਨਾਂ ਦਵਾਈਆਂ ਤੋਂ ਤੁਹਾਨੂੰ ਜਿਹੜੀ ਅਸੀਂ ਬਾਸਮਤੀ ਜਿਹੜੀ ਆ ਉਹ ਸਪਲਾਈ ਕਰਾਂਗੇ। ਸਾਡਾ ਇਹੀ ਤੁਹਾਨੂੰ ਜਿਹੜੀ ਆ ਉਹ ਬੇਨਤੀ ਆ ਤੇ ਇਹ ਸਾਡਾ ਸੁਝਾਅ ਵੀ ਆ ਕਿ ਦੂਜੀਆਂ ਮੰਡੀ ਦੇ ਮੁਕਾਬਲੇ ਜੰਡਿਆਲਾ ਮੰਡੀ ਜਿਹੜੀ ਬਹੁਤ ਵਧੀਆ, ਜਿੱਥੇ ਹਰ ਵੇਲੇ ਇੱਕ ਢੇਰੀ ਵੀ ਪੱਖੇ ਤੋਂ ਬਗੈਰ ਨਹੀਂ ਭਰਦੀ, ਪੂਰੀ ਸਾਫ਼ ਸਫਾਈ, ਤੋਲ ਦੇ ਵਿੱਚ ਪੂਰਾ ਹਰ ਤਰ੍ਹਾਂ ਜਿਹੜਾ ਵਾ ਤੁਹਾਨੂੰ ਅਸੀਂ ਸਹਿਯੋਗ ਦਿਆਂਗੇ। ਤੁਸੀਂ ਵੀ ਸਾਨੂੰ ਸਹਿਯੋਗ ਦੇ ਕੇ ਇਸੇ ਤਰ੍ਹਾਂ ਜੋ ਅੱਜ ਤੁਸੀਂ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਕਿਰਪਾ ਕਰੇ। ਸਾਡੇ ਪ੍ਰਧਾਨ ਜੀ ਉਹਨਾਂ ਨੇ ਕਿਹਾ ਕਿ ਅਸੀਂ 2000 ਬੰਦੇ ਦਾ ਘੱਟ ਤੋਂ ਘੱਟ ਇਕੱਠ ਕਰਕੇ ਮੰਡੀ ਦੇ ਵਿੱਚ ਟੋਟਲ ਜ਼ਿਮੀਂਦਾਰਾਂ ਨੂੰ ਜਿਹੜਾ ਵਾ ਇਹ ਸਪਰੇਅ ਦੇ ਤੋਂ ਜਾਣਕਾਰੀ ਜਿਹੜੀ ਦੇਵਾਂਗੇ ਕਿ ਨਾ ਜ਼ਹਿਰੀਲੀਆਂ ਜਿਹੜੀਆਂ ਵਾ ਦਵਾਈਆਂ ਸਪਰੇਅ ਕੀਤੀਆਂ ਜਾਣ। ਬਹੁਤ ਬਹੁਤ ਧੰਨਵਾਦ।
ਮਾਨ ਸਾਹਿਬ, ਜਿਹੜਾ ਮੇਲਾ ਕਿਸ ਤਰ੍ਹਾਂ ਲੱਗ ਰਿਹਾ?
ਮੇਲਾ ਦਾ ਜਿਹੜਾ ਉਪਰਾਲਾ ਕੀਤਾ ਆ ਵਾ ਸੱਪਲਟੈਕ ਕੰਪਨੀ ਨੇ ਤੇ ਸਰਦਾਰ ਸੁਦੀਪ ਸਿੰਘ ਨੇ ਤੇ ਉਹਨਾਂ ਦੇ ਚਾਚਾ ਜੀ ਲਵਲੀ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਆ। ਜੋ ਕਿਸਾਨ ਜਿਹੜੇ ਆ ਬੇਵਜ੍ਹਾ ਜਿਹੜੀਆਂ ਵੱਧ ਦਵਾਈਆਂ ਦਾ ਛਿੜਕਾਅ ਕਰ ਕਰਕੇ ਨੇ ਤੇ ਇਹਦੀ ਵੈਰਾਈਟੀ ਖਰਾਬ ਕਰ ਰਹੇ ਸੀਗੇ ਚੋਂ, ਉਹ ਜਿਹੜਾ ਇੱਕ ਕਿਸਾਨਾਂ ਨੂੰ ਜਾਗਰਤ ਕਰਨ ਵਾਸਤੇ ਸੱਪਲਟੈਕ ਕੰਪਨੀ ਨੇ ਇਹ ਮੇਲਾ ਲਾਇਆ। ਬਹੁਤ ਹੀ ਵਧੀਆ ਜਾਣਕਾਰੀਆਂ ਦਿੱਤੀਆਂ। ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਅਫਸਰ ਆਏ ਆ, ਉਹਨਾਂ ਦਾ ਜਿਹੜੀ ਆਪਣੀ ਟੈਕਨੀਕਲ ਟੀਮ ਜਿਹੜੀ ਆ ਸੁਝਾਅ ਦੇ ਰਹੀ ਆ, ਇਹਦੇ ਨਾਲ ਕਿਸਾਨ ਜਾਗਰੂਕ ਹੋ ਰਹੇ।